ਦੇਰ ਰਾਤ ਮੋਗਾ ਧਰਮਕੋਟ ਰੋਡ ਤੇ ਹੋਇਆ ਵੱਡਾ ਹਾਦਸਾ। ਤੇਜ਼ ਰਫ਼ਤਾਰ ਟਿੱਪਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ। ਮੋਟਰਸਾਈਕਲ ਸਵਾਰ ਤਿੰਨ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ। ਟੱਕਰ ਤੋਂ ਬਾਅਦ ਟਿੱਪਰ ਜਾ ਕੇ ਡਿੱਗਿਆ ਛੱਪੜ ਵਿੱਚ। ਟਿੱਪਰ ਚਾਲਕ ਦੀ ਛੱਪੜ ਵਿੱਚ ਡੁੱਬਣ ਕਾਰਨ ਹੋਈ ਮੌਤ। ਲਾਸ਼ ਨੂੰ ਬਾਹਰ ਕੱਢਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਸਮਾਜ ਸੇਵੀ ਸੁਸਾਇਟੀ ਦੇ ਮੈਂਬਰਾਂ ਵੱਲੋਂ ਦੇਰ ਰਾਤ ਜ਼ਖਮੀਆਂ ਨੂੰ ਪਹੁੰਚਾਇਆ ਗਿਆ ਸਰਕਾਰੀ ਹਸਪਤਾਲ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ ਨੇ ਕੀ ਦੱਸਿਆ, ਆਓ ਸੁਣੋ।
ਨਾਮ ਕੀ ਤੁਹਾਡਾ?
ਦਰਪਣ ਜੀ।
ਪਿਤਾ ਦਾ ਨਾਮ?
ਰਾਜ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹਗੜ੍ਹ ਜੀ।
ਤੇ ਹੋਇਆ ਕੀ ਹੈ ਹਾਦਸਾ?
ਇਹ ਅਸੀਂ ਮੋਟਰਸਾਈਕਲ ਤੇ ਆ ਰਹੇ ਸੀ, ਸਾਈਡ ਤੇ ਕੱਚੇ ਸੀ ਅਸੀਂ, ਉਹਨਾਂ ਦੋਨੇ ਇੱਕੋ ਜਿਹਾ ਆਪਸ ਭਜਾਈ ਹੁੰਦੀ ਸੀ, ਆਪ ਤੱਕ ਛੱਪੜ 'ਚ ਵੜ ਗਿਆ।
ਕੌਣ ਕੌਣ ਭਜਾ ਰਿਹਾ ਸੀਗਾ?
ਦੋਨੇ ਆ ਟਰੱਕ ਵਾਲੇ।
ਅੱਛਾ।
ਬੜਾ ਤੇਜ਼ ਸੀ ਟਰੱਕ ਜਿਹੜਾ ਸਾਡੇ ਵਿੱਚ ਵੱਜਿਆ ਜਿਹੜਾ, ਉਹ ਸਿੱਧਾ ਛੱਪੜ 'ਚ ਵੱਜ ਗਿਆ ਜਾ ਕੇ ਦਸਾਂਝ ਰੋਡ ਤੋਂ।
ਤੇ ਕਿੰਨੇ ਆਣੇ ਸੀ ਤੁਸੀਂ?
ਤਿੰਨ ਜਣੇ ਸੀਗੇ ਸੀ।
ਕਿੱਥੇ ਕਿੱਥੇ ਵੱਜੇ?
ਦੂਜੇ ਤਾਂ ਲੱਤ ਵੱਢੀ ਗਈ ਹੈ, ਇੱਕ ਸਿਰ 'ਚ ਆ, ਇੱਕ ਦੀ ਦੂਜੇ ਦੇ ਪੱਟ ਤੇ ਆ, ਛੋਟਾ ਛੋਟਾ ਮੇਰੇ ਬਾਂਹ ਤੇ ਪੈਰ ਤੇ ਆ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਤਾਂ ਪਿੰਡ ਨੂੰ ਚੱਲੇ ਸੀ ਵਾਪਸ।
ਕਿਹੜੇ ਪਿੰਡ ਦੇ?
ਫਤਿਹਗੜ੍ਹ ਕੋਰੋਟਾ।
ਟਰੱਕ ਵਾਲੇ ਨੇ ਮਾਰੀ ਹੈ?
ਹਾਂਜੀ।
ਰਾਤ 10 ਵਜੇ ਦੇ ਕਰੀਬ ਫਤਿਹਗੜ੍ਹ ਗ੍ਰੈਂਡ ਪੈਲਸ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ, ਕਿਉਂਕਿ ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ 24 ਘੰਟੇ ਜਿਹੜੀ ਕਿ ਸੇਵਾ ਨੂੰ ਸਮਰਪਿਤ ਆ, ਕਿਉਂਕਿ ਸੇਵਾ ਨੂੰ ਸਮਰਪਿਤ ਹੋਣਾ ਤੇ ਸਮਾਜ ਸੇਵਾ ਸੁਸਾਇਟੀ ਅਸੀਂ ਤਕਰੀਬਨ ਰਾਤ 10 ਵਜੇ ਜਿਹੜਾ ਕਿ 10-11 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਤੇ 10-11 ਵਜੇ ਤੋਂ ਉਸ ਤੋਂ ਵਕਤ ਹੀ ਜਿਹੜੀਆਂ ਕਿ ਅਸੀਂ ਸਾਡੀ ਟੀਮ ਜਿਹੜੇ ਕਿ ਐਕਸੀਡੈਂਟ ਜਦੋਂ ਇਹ ਟਿੱਪਰ ਧਰਮਕੋਟ ਸਾਈਡ ਤੋਂ ਆ ਰਿਹਾ ਸੀ, ਤਕਰੀਬਨ ਕਹਿ ਸਕਦੇ ਹਾਂ ਕਿ ਡਾਲੇ ਵਾਲੀ ਸਾਈਡ ਨੂੰ ਜਾ ਰਿਹਾ ਸੀ। ਨਸ਼ੇ ਦੀ ਓਵਰਡੋਜ਼ ਹੋਣ ਦੇ ਕਾਰਨ ਇਹ ਵੀਰ ਇੱਕ ਜਿਹੜੇ ਕਿ ਮੋਟਰਸਾਈਕਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਬੈਠੇ ਸੀਗੇ, ਤਿੰਨਾਂ ਜਣਿਆਂ ਨੂੰ ਕੁਚਲਦਾ ਹੋਇਆ ਮੋਟਰਸਾਈਕਲ ਦੇ ਉੱਪਰ ਦੀ ਹੋ ਕੇ ਤੇ ਇਹ ਤੇਜ਼ ਸਪੀਡ ਨਾਲ ਜਿਹੜੀ ਕਿ ਸਾਈਡ ਤੇ ਤੁਸੀਂ ਵੇਖ ਰਹੇ ਆ ਸੜਕ ਦੇ ਜਿਹੜੀ ਰੇਲਿੰਗ ਲੱਗੀ ਆ, ਉਸ ਨੂੰ ਵੀ ਤੋੜਦਾ ਹੋਇਆ, ਉਸ ਤੋਂ ਬਾਅਦ ਦਰਖਤ ਵੀ ਲੱਗੇ ਸੀਗੇ ਵੱਡੀ ਮਾਤਰਾ 'ਚ, ਉਹਨਾਂ ਨੂੰ ਵੀ ਤੋੜਦਾ ਹੋਇਆ ਜਾ ਕੇ ਇੱਕ ਛੱਪੜ ਦੇ ਵਿੱਚ ਡਿੱਗ ਪਿਆ ਵਾ, ਕਿਉਂਕਿ ਜੇ ਛੱਪੜ ਵੀ ਕਰੀਬ 35-40 ਫੁੱਟ ਦੇ ਕਰੀਬ ਇਹ ਡੂੰਘਾ ਵਾ। ਸਾਨੂੰ ਹੁਣ ਉਹ ਡੈੱਡ ਬੋਡੀ ਨਹੀਂ ਮਿਲ ਰਹੀ ਗੀ, ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਸਾਡੀ ਕੋਸ਼ਿਸ਼ ਆ, ਸਾਡਾ ਵੀਰ ਬੰਟੀ ਜਿਹੜਾ ਕਿ ਹਮੇਸ਼ਾ ਹੀ ਸਾਡੇ ਨਾਲ ਜੁੜਿਆ ਹੋਇਆ ਤੇ ਸਾਡੇ ਗਰੁੱਪ ਦੇ ਉਹਦਾ ਇੱਕ ਮੈਂਬਰ, ਇੱਕ ਪਰਿਵਾਰਕ ਮੈਂਬਰ ਹਾਂ, ਤੇ ਤੁਸੀਂ ਦੇਖ ਰਹੇ ਆ ਕਿ ਸਾਡਾ ਵੀਰ ਉੱਪਰ ਇਸ ਟਾਈਮ ਖੜਾ ਵਾ ਤੇ ਸਾਡੀ ਕੋਸ਼ਿਸ਼ ਆ ਵੀ ਉਸ ਡੈੱਡ ਬੋਡੀ ਨੂੰ ਜਿਹੜਾ ਜਲਦ ਤੋਂ ਜਲਦ ਕੱਢਿਆ ਜਾਵੇ, ਕਿਉਂਕਿ ਉਸ ਭੈਣ ਦੇ ਲਈ, ਉਸ ਵੀਰ ਦੇ ਲਈ ਜਿਹੜੀ ਕਿ ਉਹ ਮਿੱਟੀ ਆ ਜਿਹੜੀ ਕਿ ਇਹ ਘਰ ਤੱਕ ਪਹੁੰਚਦੀ ਕਰਦੀ ਹੈ।
ਦੇਰ ਰਾਤ ਮੋਗਾ ਧਰਮਕੋਟ ਰੋਡ ਤੇ ਹੋਇਆ ਵੱਡਾ ਹਾਦਸਾ। ਤੇਜ਼ ਰਫ਼ਤਾਰ ਟਿੱਪਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ। ਮੋਟਰਸਾਈਕਲ ਸਵਾਰ ਤਿੰਨ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ। ਟੱਕਰ ਤੋਂ ਬਾਅਦ ਟਿੱਪਰ ਜਾ ਕੇ ਡਿੱਗਿਆ ਛੱਪੜ ਵਿੱਚ। ਟਿੱਪਰ ਚਾਲਕ ਦੀ ਛੱਪੜ ਵਿੱਚ ਡੁੱਬਣ ਕਾਰਨ ਹੋਈ ਮੌਤ। ਲਾਸ਼ ਨੂੰ ਬਾਹਰ ਕੱਢਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਸਮਾਜ ਸੇਵੀ ਸੁਸਾਇਟੀ ਦੇ ਮੈਂਬਰਾਂ ਵੱਲੋਂ ਦੇਰ ਰਾਤ ਜ਼ਖਮੀਆਂ ਨੂੰ ਪਹੁੰਚਾਇਆ ਗਿਆ ਸਰਕਾਰੀ ਹਸਪਤਾਲ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ ਨੇ ਕੀ ਦੱਸਿਆ, ਆਓ ਸੁਣੋ।
ਨਾਮ ਕੀ ਤੁਹਾਡਾ?
ਦਰਪਣ ਜੀ।
ਪਿਤਾ ਦਾ ਨਾਮ?
ਰਾਜ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਫਤਿਹਗੜ੍ਹ ਜੀ।
ਤੇ ਹੋਇਆ ਕੀ ਹੈ ਹਾਦਸਾ?
ਇਹ ਅਸੀਂ ਮੋਟਰਸਾਈਕਲ ਤੇ ਆ ਰਹੇ ਸੀ, ਸਾਈਡ ਤੇ ਕੱਚੇ ਸੀ ਆਏ, ਉਹਨਾਂ ਦੋਨੇ ਇੱਕੋ ਜਿਹਾ ਆਪਸ ਭਜਾਈ ਹੁੰਦੇ ਸੀ, ਆਪ ਤੱਕ ਛੱਪੜ 'ਚ ਵੜ ਗਿਆ।
ਕੌਣ ਕੌਣ ਭਜਾ ਰਿਹਾ ਸੀਗਾ?
ਦੋਨੇ ਆਪ ਟਰੱਕ ਵਾਲੇ।
ਅੱਛਾ।
ਬੜਾ ਤੇਜ਼ ਸੀ ਟਰੱਕ ਜਿਹੜਾ ਸਾਡੇ ਵਿੱਚ ਵੱਜਿਆ ਜਿਹੜਾ, ਉਹ ਸਿੱਧਾ ਛੱਪੜ 'ਚ ਵੱਜ ਗਿਆ ਜਾ ਕੇ ਦਸਾਜ ਰੋਡ ਤੋਂ।
ਤੇ ਕਿੰਨੇ ਆਣੇ ਸੀ ਤੁਸੀਂ?
ਤਿੰਨ ਜਣੇ ਸੀਗੇ ਸੀ।
ਕਿੱਥੇ ਕਿੱਥੇ ਵੱਜੇ?
ਦੂਜੇ ਤਾਂ ਲੱਤ ਵੱਢੀ ਗਈ ਹੈ, ਇੱਕ ਸਿਰ 'ਚ, ਇੱਕ ਦੀ ਦੂਜੇ ਦੇ ਪੱਟ ਤੇ ਆ ਸੱਟਾਂ ਸੁੱਟਾਂ, ਮੇਰੇ ਬਾਂਹ ਤੇ ਪੈਰ ਤੇ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਤਾਂ ਪਿੰਡ ਨੂੰ ਚੱਲੇ ਸੀ ਵਾਪਸ।
ਕਿਹੜੇ ਪਿੰਡ ਦੇ?
ਫਤਿਹਗੜ੍ਹ ਕੋਰੋਟਾ।
ਟਰੱਕ ਵਾਲੇ ਨੇ ਮਾਰੀ ਹੈ?
ਹਾਂਜੀ।
ਰਾਤ 10 ਵਜੇ ਦੇ ਕਰੀਬ ਫਤਿਹਗੜ੍ਹ ਗ੍ਰੈਂਡ ਪੈਲਸ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ, ਕਿਉਂਕਿ ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ 24 ਘੰਟੇ ਜਿਹੜੀ ਕਿ ਸੇਵਾ ਨੂੰ ਸਮਰਪਿਤ ਆ, ਕਿਉਂਕਿ ਸੇਵਾ ਨੂੰ ਸਮਰਪਿਤ ਹੋਣਾ ਤੇ ਸਮਾਜ ਸੇਵਾ ਸੁਸਾਇਟੀ ਅਸੀਂ ਤਕਰੀਬਨ ਰਾਤ 10 ਵਜੇ ਜਿਹੜਾ ਕਿ 10-11 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਤੇ 10-11 ਵਜੇ ਤੋਂ ਉਸ ਤੋਂ ਵਕਤ ਹੀ ਜਿਹੜੀਆਂ ਕਿ ਅਸੀਂ ਸਾਡੀ ਟੀਮ ਜਿਹੜੇ ਕਿ ਐਕਸੀਡੈਂਟ ਜਦੋਂ ਇਹ ਟਿੱਪਰ ਧਰਮਕੋਟ ਸਾਈਡ ਤੋਂ ਆ ਰਿਹਾ ਸੀ, ਤਕਰੀਬਨ ਕਹਿ ਸਕਦੇ ਹਾਂ ਕਿ ਡਾਲੇ ਵਾਲੀ ਸਾਈਡ ਨੂੰ ਜਾ ਰਿਹਾ ਸੀ। ਨਸ਼ੇ ਦੀ ਓਵਰਡੋਜ਼ ਹੋਣ ਦੇ ਕਾਰਨ ਇਹ ਵੀਰ ਇੱਕ ਜਿਹੜੇ ਕਿ ਮੋਟਰਸਾਈਕਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਬੈਠੇ ਸੀਗੇ, ਤਿੰਨਾਂ ਜਣਿਆਂ ਨੂੰ ਕੁਚਲਦਾ ਦਾ ਹੋਇਆ ਮੋਟਰਸਾਈਕਲ ਦੇ ਉੱਪਰ ਦੀ ਹੋ ਕੇ ਤੇ ਇਹ ਤੇਜ਼ ਸਪੀਡ ਰਾਵੇ ਜਿਹੜੀ ਕਿ ਸਾਈਡ ਤੇ ਤੁਸੀਂ ਵੇਖ ਰਹੇ ਹੋ ਸੜਕ ਦੇ ਜਿਹੜੀ ਰੇਲਿੰਗ ਲੱਗੀ ਆ ਉਸ ਨੂੰ ਵੀ ਤੋੜਦਾ ਹੋਇਆ, ਉਸ ਤੋਂ ਬਾਅਦ ਦਰਖਤ ਵੀ ਲੱਗੇ ਸੀਗੇ ਵੱਡੀ ਮਾਤਰਾ 'ਚ, ਉਹਨਾਂ ਨੂੰ ਵੀ ਤੋੜਦਾ ਹੋਇਆ ਜਾ ਕੇ ਇੱਕ ਛੱਪੜ ਦੇ ਵਿੱਚ ਡਿੱਗ ਪਿਆ ਵਾ, ਕਿਉਂਕਿ ਜੇ ਛੱਪੜ ਵੀ ਕਰੀਬ 35-40 ਫੁੱਟ ਦੇ ਕਰੀਬ ਇਹ ਡੂੰਘਾ ਵਾ। ਸਾਨੂੰ ਹੁਣ ਉਹ ਡੈੱਡ ਬੋਡੀ ਨਹੀਂ ਮਿਲ ਰਹੀ ਗੀ, ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਸਾਡੀ ਕੋਸ਼ਿਸ਼ ਆ, ਸਾਡਾ ਵੀਰ ਬੰਟੀ ਜਿਹੜਾ ਕਿ ਹਮੇਸ਼ਾ ਹੀ ਸਾਡੇ ਨਾਲ ਜੁੜਿਆ ਹੋਇਆ ਤੇ ਸਾਡੇ ਗਰੁੱਪ ਦੇ ਉਹਦਾ ਇੱਕ ਮੈਂਬਰ, ਇੱਕ ਪਰਿਵਾਰਕ ਮੈਂਬਰ ਹਾਂ, ਤੇ ਤੁਸੀਂ ਦੇਖ ਰਹੇ ਆ ਕਿ ਸਾਡਾ ਵੀਰ ਉੱਪਰ ਇਸ ਟਾਈਮ ਖੜਾ ਵਾ ਤੇ ਸਾਡੀ ਕੋਸ਼ਿਸ਼ ਆ ਵੀ ਉਸ ਡੈੱਡ ਬੋਡੀ ਨੂੰ ਜਿਹੜਾ ਜਲਦ ਤੋਂ ਜਲਦ ਕੱਢਿਆ ਜਾਵੇ, ਕਿਉਂਕਿ ਉਸ ਭੈਣ ਦੇ ਲਈ, ਉਸ ਵੀਰ ਦੇ ਲਈ ਜਿਹੜੀ ਕਿ ਉਹ ਮਿੱਟੀ ਆ ਜਿਹੜੀ ਕਿ ਇਹ ਘਰ ਤੱਕ ਪਹੁੰਚਦੀ ਕਰਦੀ ਹੈ।